Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਜਿੱਥੇ ਮਾਝਾ ਦੁਆਬਾ ਵਿਖੇ ਸਤਲੁਜ, ਬਿਆਸ, ਰਾਵੀ ਦਾ ਜਿਹੜਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਹੁਣ ਮਾਲਵੇ ਵਿੱਚ ਘੱਗਰ ਦਾ ਜਿਹੜਾ ਕਹਿਰ ਹੈ ਉਹ ਵੀ ਦੇਖਣ ਨੂੰ ਮਿਲ ਰਿਹਾ ਹੈ। ਪਟਿਆਲੇ ਲਾਗੇ ਦੀ ਗੱਲ ਕੀਤੀ ਜਾਵੇ ਤਾਂ ਪੈਂਹਠ ਪਿੰਡਾਂ ਨੂੰ ਘੱਗਰ ਦੀ ਮਾਰ ਪੈ ਚੁੱਕੀ ਹੈ। ਹੁਣ ਸੰਗਰੂਰ ਜ਼ਿਲ੍ਹੇ ਦੇ ਮੂਨਕ ਵਿਖੇ ਮੌਜੂਦ ਆ, ਉੱਥੇ ਵੀ ਖਤਰਾ ਮੰਡਰਾ ਰਿਹਾ ਹੈ। ਘੱਗਰ ਦਾ ਜਿਹੜਾ ਪਾਣੀ ਦਾ ਲੈਵਲ ਹੈ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਸੋ ਤੁਸੀਂ ਦੇਖ ਸਕਦੇ ਹੋ, ਇਸ ਵਕਤ ਮੈਂ ਮਕਰੌੜ ਸਾਹਿਬ ਪਿੰਡ ਵਿਖੇ ਮੌਜੂਦ ਹਾਂ, ਜਿਹੜਾ ਕਿ ਮੂਨਕ ਵਿਖੇ ਸਥਿਤ ਹੈ। ਇੱਥੇ ਲੋਕਾਂ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਤੇ ਦੂਜੇ ਪਾਸੇ ਮੈਂ ਆਪਣੇ ਕੈਮਰਾ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾਈਏ ਜਾਣ, ਘੱਗਰ ਦੀ ਤਸਵੀਰਾਂ। ਸੋ ਘੱਗਰ ਦਾ ਵਹਾਅ ਵੀ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ। ਸੋ ਜਿਹੜੇ ਸਿਆਣੇ ਬਜ਼ੁਰਗ ਨੇ ਉਹ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਕਿ ਸਥਿਤੀ ਜਿਹੜੀ ਹੈਗੀ ਹੈ ਉਹ ਸਹੀ ਰਹੇ। ਲਗਾਤਾਰ ਜਾਪ ਜਾਰੀ ਹੈ ਉਹਨਾਂ ਦਾ। ਸੋ ਸਿਆਣੇ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਹੱਥ 'ਚ ਮਾਲਾ ਹੈ, ਵਾਹਿਗੁਰੂ ਜੀ ਦਾ ਜਾਪ ਕਰ ਰਹੇ ਹੋ, ਚਿੰਤਾ ਸਤਾ ਰਹੀ ਹੈ?
ਵਾਹਿਗੁਰੂ ਵਾਹਿਗੁਰੂ। ਚਿੰਤਾ यही है भी पानी नकते नुकसान कर दे, इसकी मेहर रखा है सच्चे पातशाह सबके ऊपर।
ਹੂੰ ਹੂੰ ਦੋ ਹਜ਼ਾਰ ਤੇਈ 'ਚ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ ਇਸ ਖੇਤਰ 'ਚ।
बहुत होया था जी,
ਹੂੰ ਕਾਫੀ ਨੁਕਸਾਨ ਹੋ ਗਿਆ ਸੀ।
बहुत नुकसान हो गया।
ਹੁਣ ਹੁਣ ਕਿਵੇਂ ਦੇਖਦੇ ਹੋ ਸਥਿਤੀ? ਪਾਣੀ ਦਾ ਬਹਾਵ ਵੀ ਤੁਸੀਂ ਦੇਖ ਰਹੇ ਹੋ, ਸਿਆਣੇ ਬਜ਼ੁਰਗੋਂ, ਸਥਿਤੀ ਦਾ ਅੰਦਾਜ਼ਾ ਪਹਿਲਾਂ ਹੀ ਲੱਗ ਜਾਂਦਾ ਹੋਊ ਤੁਹਾਨੂੰ ਤਾਂ ਵੀ ਕਿਵੇਂ ਦਾ ਮਾਹੌਲ ਹੈ।
माहौल तो ठीक है जी, पहरा बहुत दे हैं, जितना गमांड रात दिन का पहरा दे हैं, इतना गमांड है सारा,
ਪਹਿਰਾ ਦੇ ਰਹੇ ਹੋ ਬਾਬਾ ਜੀ? ਹੂੰ ਹੂੰ ਦਿਨ ਰਾਤ ਪਹਿਰਾ ਚੱਲ ਰਿਹਾ, ਆਸੇ ਪਾਸੇ ਅਸੀਂ ਦੇਖ ਰਹੇ ਹਾਂ ਬੰਨ ਵੀ ਲਗਾਏ ਜਾ ਰਹੇ ਨੇ ਪਿੰਡ ਵਾਸੀਆਂ ਵੱਲੋਂ।
दिन रात पहरा चल।
ਆਪਦੇ ਆਪਣੇ ਪੱਧਰ ਤੇ ਪੂਰੇ ਮੁਕੰਮਲ ਤਿਆਰੀਆਂ ਨੇ ਉਹਨਾਂ ਦੀਆਂ।
हाँ, पूरी तैयारी है जमा निगरानी की,
ਹੂੰ ਨਿਗਰਾਨੀ ਜੀ।
रात दिन की निगरानी रखे हम।
ਹੂੰ ਜਾਪ ਕਰ ਰਹੇ ਹੋ, ਅਰਦਾਸ ਕਿੰਨੇ ਸਮੇਂ ਕਰਦੇ ਹੋ ਇੱਥੇ ਘੱਗਰ ਲਵੇ ਖੜ ਕੇ ਤੁਸੀਂ?
ਅੱਗੇ आज वे लागी, आज ये कर दी रोज सारे जितने कमांड है सारे ब्याल नू रहे रास पे अरदास करें महाराज का आगे,
ਹੂੰ ਹੂੰ ਵੀ ਵਾਹਿਗੁਰੂ ਭਲੀ ਕਰੇ।
वाहेगुरु भली करे सब दुनिया की।
ਬਿਲਕੁਲ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਹਾਲਾਤ? ਤੁਸੀਂ ਤਾਂ ਪਿੰਡ ਵਾਸੀ ਹੋ, ਘੱਗਰ ਦਾ ਤੁਸੀਂ ਲੈਵਲ ਦੇਖ ਹੀ ਰਹੇ ਹੋ।
ਬਹੁਤ ਜ਼ਿਆਦਾ ਨੁਕਸਾਨ ਦਾ ਡਰ ਹੈ ਜੀ।
ਹੂੰ
ਸਵੇਰ ਤੋਂ ਲੈ ਕੇ ਚਾਰ ਪੰਜ ਇੰਚ ਪਾਣੀ ਵਧ ਰਿਹਾ ਜੀ, ਕੋਈ ਘਟਿਆ ਨਹੀਂ।
ਵੱਧ ਰਿਹਾ।
ਹਾਂਜੀ,
ਇਹ ਜੇਕਰ ਇਹ ਓਵਰਫਲੋ ਹੋ ਜਾਂਦਾ ਤਾਂ ਕਿੰਨੇ ਪਿੰਡਾਂ ਨੂੰ ਮਾਰ ਪਊਗੀ ਜੀ? ਕਿੰਨੇ ਕੁ ਖੇਤ ਆਪਾਂ ਕਹਿ ਦਈਏ ਬਰਬਾਦੀ ਦੀ ਲਪੇਟ ਚ ਆ ਜਾਣਗੇ?
ਇਹ ਮੂਨਕ ਸ਼ਹਿਰ ਤੋਂ ਪਰਾਂ ਪਿੰਡ ਆ ਗਿਆ ਜੀ, ਭਾਠੂਆਂ ਤੱਕ ਜਾਊਗਾ ਜੀ, ਮਾਰ ਬਹੁਤ ਦੂਰ ਤੱਕ ਜਾਊਗੀ ਜੀ, ਦੇਲਾਂ ਸੀਆਂ ਤੱਕ ਜੀ।
ਹੂੰ ਸੋ ਕਿਤੇ ਨਾ ਕਿਤੇ ਖਤਰਾ ਮੰਡਰਾ ਰਿਹਾ,
ਹਾਂਜੀ, ਪੂਰਾ ਖਤਰਾ ਜੀ, ਹੁਣ ਤਾਂ ਸਾਰੀ ਉੱਪਰ ਆ ਰਿਹਾ ਜੀ ਪਾਣੀ, ਵੈਸੇ ਉਛਲਣ ਦੀ ਡਰ ਹੈ।
ਉੱਪਰ ਆ ਰਿਹਾ।
ਹਾਂਜੀ,
ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆਏ, ਜਾਇਜ਼ਾ ਲਿਆ?
ਆਉਂਦੇ ਨੇ ਜੀ, ਵਗ ਜਾਂਦੇ ਨਹੀਂ, ਦੇਖ ਕੇ ਕੋਈ ਹੱਲ ਨਹੀਂ ਕਰ ਰਹੇ ਜੀ ਇਹਦਾ ਵੀ, ਜਿਵੇਂ ਕੋਈ ਪ੍ਰਬੰਧ ਕਰਦਾ ਨਾ ਪੁਖਤਾ ਪ੍ਰਬੰਧ ਆ।
ਹੂੰ ਹੂੰ ਹੂੰ
ਆ ਕੇ ਗੇੜਾ ਮਾਰ ਕੇ ਮੁੜ ਜਾਂਦੇ ਨੇ ਜੀ।
ਜੀ ਜੀ ਬਾਬਾ ਜੀ, ਕੀ ਕਹਿ ਰਹੇ ਹੋ?
ਦਸ ਬਲਰਿਆਂ ਤੱਕ ਵੀ ਖਤਰਾ ਹੈਗਾ, ਜੋਖਲ ਬਲ ਰਹੇ ਇਹਨੂੰ ਸਾਰਾ
ਅੱਛਾ ਜੀ, ਕਿੰਨੇ ਪਿੰਡਾਂ ਨੂੰ ਮਾਰ ਪੈ ਸਕਦੀ ਹੈ ਬਾਪੂ ਜੀ ਜੇਕਰ ਖੁਦਾ ਨਾ ਖਾਸਤਾ ਇਹ ਇਸ ਦਾ ਪਾਣੀ ਖੇਤਾਂ ਵੱਲ ਨੂੰ ਚੱਲ ਜਾਂਦਾ ਜਾਂ ਹੋਰ ਪਿੰਡਾਂ ਨੂੰ
ਦਸ ਪਿੰਡਾਂ ਨੂੰ ਮਾਰ ਪੈ ਜਾਂਦੀ ਹੈ ਇੱਕ ਨੱਕ ਵੀ ਨੁਕਸਾਨ ਕਾ ਘੱਟ ਹੀ ਲੈਣਾ।
ਮਾਰ ਪਊਗੀ? ਬਹੁਤ ਨੁਕਸਾਨ ਹੋ ਜਾਣਾ ਹੈ। ਬਿਲਕੁਲ। ਪ੍ਰਧਾਨ ਜੀ, ਕਿੰਨਾ ਕੁ ਨੁਕਸਾਨ ਲੱਗਦਾ ਵੀ ਜੇਕਰ ਇਹ ਇਸ ਦਾ ਲੈਵਲ ਅਪ ਹੋ ਜਾਂਦਾ ਵੀ ਕਿੰਨਾ ਕੁ ਨੁਕਸਾਨ ਕਰੂਗਾ ਘੱਗਰ?
ਵੀਰ ਜੀ, ਦਸ ਬਾਰਾਂ ਪਿੰਡ ਤਾਂ ਇਹ ਵੀਰੇ ਖੱਬੇ ਸੱਜੇ ਸਾਈਡ ਦਾ ਹਿਸਾਬ ਹੈ। ਜੇਕਰ ਰਾਈਟ ਸਾਈਡ ਖੁੱਲਦਾ ਸੱਜੇ ਹੱਥ ਨੂੰ ਤਾਂ ਦਸ ਬਾਰਾਂ ਪਿੰਡਾਂ ਦਾ ਨੁਕਸਾਨ ਹੈ।
ਹੂੰ
ਜੇ ਇਹ ਸਾਈਡ ਕਈ ਵਾਰੀ ਟੁੱਟ ਜਾਂਦਾ ਮੰਨ ਲਓ, ਫਿਰ ਇੱਧਰ ਹਰਿਆਣਾ ਰਤੀਏ ਤੱਕ ਨੁਕਸਾਨ ਹੈ ਜੀ।
ਪਟਿਆਲੇ ਤਾਂ ਲਗਭਗ ਸੱਠ ਪਿੰਡਾਂ ਤੋਂ ਉੱਪਰ ਜਿਹੜੀ ਹੈਗੀ ਹੈ ਘੱਗਰ ਜਿਹੜਾ ਹੈਗਾ ਆਪਣਾ ਰੌਦਰ ਰੂਪ ਦਿਖਾ ਰਿਹਾ, ਪਿੰਡਾਂ ਨੂੰ ਮਾਰ ਪੈ ਚੁੱਕੀ ਹੈ।
ਹਾਂਜੀ,
ਹੁਣ ਇੱਥੇ ਕਿੰਨਾ ਕੁ ਖਤਰਾ ਸਤਾ ਰਿਹਾ ਤੁਹਾਨੂੰ?
ਇੱਥੇ ਵੀਰੇ ਬਹੁਤ ਖਤਰਾ ਹੈ ਜੀ, ਹੁਣ ਲਾਸਟ ਸਟੇਜ ਤੇ ਹੈ ਪਾਣੀ।
ਲਾਸਟ ਸਟੇਜ ਤੇ ਹੈ।
ਹਾਂਜੀ ਹਾਂ, ਬਿਲਕੁਲ ਕਿਤੇ ਵੀ।
ਸੋ ਪਿੰਡ ਵਾਸੀ ਆਪਣੇ ਆਪਣੇ ਲੈਵਲ ਤੇ ਕੀ ਕੁਝ ਕਰ ਰਹੇ ਨੇ? ਅਸੀਂ ਦੇਖ ਰਹੇ ਪਿੱਛੇ ਵੀ ਤਸਵੀਰਾਂ ਦੇਖੇ ਨੇ, ਬੰਨ ਲਗਾਏ ਜਾ ਰਹੇ ਨੇ, ਆਪਣੇ ਵੱਲੋਂ ਸੈਂਡ ਬੈਗ ਤਿਆਰ ਕੀਤੇ ਜਾ ਰਹੇ ਨੇ, ਇੱਥੇ ਵੀ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ ਹਾਂਜੀ, ਚੱਲ ਰਹੇ ਨੇ ਵੀਰ ਜੀ, ਪੰਚਾਇਤ ਵੱਲੋਂ ਤੇ ਪਿੰਡ ਵਾਲੇ ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਨੇ, ਸਾਰਾ ਨਗਰ ਚੌਵੀ ਘੰਟੇ ਇੱਥੇ ਬੈਠੇ ਨੇ, ਬਜ਼ੁਰਗ ਖੜੇ ਨਾਲ ਸਾਰੇ ਲੱਗੇ ਹੋਏ ਨੇ ਸਾਰੇ।
ਹੂੰ ਜੀ ਬਿਲਕੁਲ। ਅਰਦਾਸਾਂ ਦਾ ਦੌਰ ਵੀ ਚੱਲ ਰਿਹਾ ਹੈ, ਬਾਪੂ ਜੀ ਅਰਦਾਸ ਵੀ ਕਰ ਰਹੇ ਨੇ, ਵਾਹਿਗੁਰੂ ਦਾ ਜਾਪ ਵੀ ਕਰ ਰਹੇ ਨੇ
ਹਾਂਜੀ ਹਾਂਜੀ, ਬਿਲਕੁਲ ਜੀ। ਵੈਸੇ ਵੀ ਇਹ ਸਾਡਾ ਜਿਹੜਾ ਪਿੰਡ ਹੈ ਮਕੋਟ ਸਾਹਿਬ, ਇਹ ਗੁਰੂ ਸਾਹਿਬ ਦੀ ਇਤਿਹਾਸਕ ਨਗਰੀ ਹੈ, ਨੌਵੀਂ ਪਾਤਸ਼ਾਹੀ ਦੀ।
ਜੀ। ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਵੀ ਆ, ਬਿਲਕੁਲ ਠੀਕ ਉੱਥੇ ਹੀ ਹੈ।
ਹਾਂਜੀ ਹਾਂਜੀ, ਇੱਥੇ ਚੱਲੀ ਜਾਂਦਾ। ਹਾਂਜੀ ਹਾਂਜੀ, ਬਹੁਤ ਵਧੀਆ ਸੋਹਣਾ ਇਮਾਰਤ ਹੈ ਜੀ ਤੇ ਆਪਣਾ ਇਤਿਹਾਸਕ ਨਗਰ ਹੋਣ ਕਰਕੇ ਚੱਲੀ ਜਾਂਦਾ ਹੈ ਜੀ।
ਹੂੰ ਬਿਲਕੁਲ
ਪਰਮਾਤਮਾ ਨੂੰ ਵੀ ਯਾਦ ਕਰਦੇ ਨੇ ਲੋਕ ਸਵੇਰੇ ਸ਼ਾਮ, ਬਹੁਤ ਵਧੀਆ ਪਹਿਰਾ ਦੇ ਰਹੇ ਨੇ ਪਿੰਡ ਵਾਲੇ।
ਜੀ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਸਥਿਤੀ ਨੂੰ?
ਬਾਈ ਜੀ, ਸਥਿਤੀ ਤਾਂ ਖਤਰਨਾਕ ਹੀ ਹੈ ਇੱਥੇ, ਕਿਉਂਕਿ ਡਰ ਦਾ ਮਾਹੌਲ ਬਣਿਆ ਹੋਇਆ। ਜਿਹੜਾ ਘੱਗਰ ਹੈ ਇਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਿਹਾ। ਜੇ ਜਿਹੜੇ ਪਾਸੇ ਬਰੀਚ ਹੋਊਗਾ, ਦੋਵੇਂ ਪਾਸੇ ਨੁਕਸਾਨ ਹੀ ਨੁਕਸਾਨ ਕਰੂਗਾ। ਇੱਕ ਪਾਸੇ ਤਾਂ ਇਹ ਹਰਿਆਣੇ ਤੱਕ ਪਹੁੰਚੂਗਾ, ਦੂਜੇ ਪਾਸੇ ਇਹ ਪਹੁੰਚੂਗਾ ਖਨੌਰੀ ਤੱਕ। ਇੱਕ ਪਾਸੇ ਤਾਂ ਪਹਿਲਾਂ ਹੀ ਬਾਰਿਸ਼ ਦੇ ਪਾਣੀ ਨੇ ਅੱਧੀ ਜੀਰੀ ਡੁਬੋਈ ਹੋਈ ਆ ਤੇ ਦੂਜੇ ਪਾਸੇ ਲੋਕ ਮਿਹਨਤ ਕਰ ਰਹੇ ਨੇ ਵੀ ਜੇ ਬਚਾਇਆ ਜਾ ਸਕੇ ਬਰੀਚ ਹੋਣੋਂ। ਤੇ ਰੱਬ ਅੱਗੇ ਅਰਦਾਸ ਵੀ ਇਹੀ ਆ ਵੀ ਥੋੜੇ ਇੱਕ ਦੋ ਦਿਨ ਨਾ ਮੀਂਹ ਪਾਵੇ ਤੇ ਥੋੜਾ ਬਹੁਤਾ ਟਿਕਾਈ ਰੱਖੇ।
ਬਿਲਕੁਲ ਬਿਲਕੁਲ। ਪਹਿਲਾਂ ਤਾਂ ਘੱਗਰ ਸ਼ਾਂਤ ਸੀ, ਸਤਲੁਜ ਬਿਆਸ ਰਾਵੀ ਦਾ ਹੀ ਕਹਿਰ ਦੇਖਣ ਨੂੰ ਮਿਲ ਰਿਹਾ ਸੀ। ਮਾਝਾ ਦੁਆਬਾ ਵਾਲੀ ਸਾਈਡ ਆਪਾਂ ਗੱਲ ਕੀਤੀ ਜਾਵੇ, ਅਜਨਾਲੇ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਉੱਥੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਲੋਕਾਂ ਦਾ, ਹਨਾ, ਘਰ ਦਾ ਘਰਾਂ ਦੇ ਘਰ ਡੁੱਬ ਗਏ। ਹੁਣ ਇੱਥੇ ਪਿਛਲੀ ਵਾਰੀ ਦੋ ਹਜ਼ਾਰ ਤੇਈ ਚ ਤਸਵੀਰਾਂ ਦੇਖੀਆਂ ਸੀ, ਜੋ ਕਿ ਆਪਾਂ ਕਹਿ ਦਈਏ ਮਨ ਬਹੁਤ ਦੁਖੀ ਹੁੰਦਾ ਸੀ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਸੀ। ਹੁਣ ਵੀ ਉਸੇ ਪ੍ਰਕਾਰ ਦੀ ਸਥਿਤੀ ਪੈਦਾ ਹੋ ਸਕਦੀ ਹੈ।
ਹਾਂਜੀ ਹਾਂ, ਦੋ ਹਜ਼ਾਰ ਤੇਈ ਤਾਂ ਲਾ ਲਓ ਵੀ ਇੱਕ ਤਰ੍ਹਾਂ ਦੀ ਆਫਤ ਜਾਂ ਤਬਾਹੀ ਬਣ ਕੇ ਆਇਆ ਸੀ ਘੱਗਰ, ਤੇ ਉਹ ਤੋਂ ਆਹ ਲਾ ਲਓ ਵੀ ਅੱਧੇ ਕੁ ਫੁੱਟ ਦਾ ਹਾਂ ਉਹ ਹੀ ਆ ਗੈਪ ਹੀ ਆ ਉਹ ਖਤਰੇ ਨਿਸ਼ਾਨ ਤੋਂ। ਜੇ ਉਹੀ ਚੀਜ਼ ਤੇ ਫੇਰ ਪਹੁੰਚ ਗਿਆ, ਫਿਰ ਇਹਨੇ ਉਹੀ ਜੋ ਮਾਝੇ ਦੁਆਬੇ 'ਚ ਤਬਾਹੀ ਹੋਈ ਆ, ਉਹੀ ਤਬਾਹੀ ਆਪਾਂ ਨੂੰ ਮਾਲਵੇ 'ਚ ਵੀ ਦੇਖਣ ਨੂੰ ਮਿਲੂਗੀ ਜੇ ਆਹੀ ਹਾਲਾਤ ਰਹੇ।
ਤੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਉਸ ਦਾ ਜਾਇਜ਼ਾ ਲਿਆ ਜਾ ਰਿਹਾ ਤਿਆਰੀਆਂ ਨੂੰ ਲੈ ਕੇ। ਤੁਸੀਂ ਵੀ ਪਿੰਡ ਵਾਸੀਓ ਦੇਖਦੇ ਹੋਣੇ ਵੀ ਕਿਸ ਤਰ੍ਹਾਂ ਦੀ ਸਰਗਰਮੀਆਂ ਦੇਖਣ ਨੂੰ ਮਿਲ ਰਹੀਆਂ ਨੇ।
ਬਾਈ ਜੀ, ਪ੍ਰਸ਼ਾਸਨ ਵੀ ਬਹੁਤ ਜ਼ੋਰ ਦੇ ਰਿਹਾ, ਪਰ ਜ਼ਿਆਦਾ ਜ਼ੋਰ ਆ ਪਿੰਡ ਮਕੋਟ ਸਾਹਿਬ ਵਿਖੇ ਉਹਦਾ ਪੰਚਾਇਤ ਦਾ ਲੱਗ ਰਿਹਾ, ਤੇ ਉਧਰ ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਸਪੈਸ਼ਲੀ ਜੀਰੀਆਂ ਚੋਂ ਪਾਣੀ ਕੱਢਣ ਲਈ ਜੋ ਮੀਂਹ ਦਾ ਪਾਣੀ ਖੜਿਆ ਉਹਦੇ ਲਈ ਮੋਟਰਾਂ ਤੱਕ ਮੁਹੱਈਆ ਕਰਾਈਆਂ ਹੋਈਆਂ ਨੇ, ਤੇ ਜੋ ਵੀ ਚੀਜ਼ ਦੀ ਲੋੜ ਪੈਂਦੀ ਆ, ਉਹ ਹਰੇਕ ਪੰਚਾਇਤ ਦੁਆਰਾ ਮੁਹੱਈਆ ਕਰਾਈ ਜਾ ਰਹੀ ਹੈ।
ਪਿੰਡ ਵਾਸੀ ਆਪਣੇ ਲੈਵਲ ਤੇ ਪੂਰੀ ਨਿਗਰਾਨੀ ਰੱਖ ਰਹੇ ਨੇ, ਦਿਨ ਰਾਤ ਪਹਿਰੇ ਲਗਾਏ ਜਾ ਰਹੇ ਨੇ ਇੱਥੇ।
ਪਿੰਡ ਵਾਸੀਆਂ ਨੇ ਆਪਦਾ ਪੂਰਾ ਵਾਹ ਲਾ ਰੱਖਿਆ ਵੀ ਇਹਨੂੰ ਕਿਵੇਂ ਨਾ ਕਿਵੇਂ ਰੋਕਿਆ ਜਾ ਸਕੇ ਬਾਈ ਜੀ।
ਜੀ। ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੀ, ਘੱਗਰ ਦਾ ਜਿਹੜਾ ਡਰ ਹੈ ਉਹ ਲੋਕਾਂ ਵਿੱਚ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ। ਲੋਕ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਏ ਨੇ। ਪਿੰਡ ਮਕਰੌੜ ਸਾਹਿਬ ਇਹ ਪੁਲ ਹੈ, ਜਿੱਥੇ ਕਿ ਤੁਸੀਂ ਸਾਫ਼ ਤੌਰ ਤੇ ਘੱਗਰ ਦੀਆਂ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਬਜ਼ੁਰਗ ਵੀ ਹੈਗੇ ਨੇ, ਉਹ ਵਾਹਿਗੁਰੂ ਦਾ ਜਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਅਰਦਾਸਾਂ ਚੱਲ ਰਹੀਆਂ ਨੇ ਅਤੇ ਲੋਕਾਂ ਵੱਲੋਂ ਇਹੀ ਅਰਦਾਸ ਕੀਤੀ ਜਾ ਰਹੀ ਹੈ ਕਿ ਦੋ ਹਜ਼ਾਰ ਤੇਈ ਵਾਂਗ ਜਿਹੜਾ ਕਹਿਰ ਦੁਬਾਰਾ ਨਾ ਦੇਖਣ ਤੋਂ ਮਿਲੇ। ਹਾਲਾਂਕਿ ਖਤਰੇ ਦੀ ਸਥਿਤੀ ਹੈ, ਘੱਗਰ ਦਾ ਲੈਵਲ ਇੱਥੇ ਅਪ ਹੈ। ਲੋਕਾਂ ਨਾਲ ਗੱਲਬਾਤ ਕੀਤੀ ਹੈ, ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਇਹ ਡਰ ਸਤਾ ਰਿਹਾ ਹੈ ਕਿ ਦੋ ਹਜ਼ਾਰ ਤੇਈ ਵਾਲੀ ਸਥਿਤੀ ਨਾ ਪੈਦਾ ਹੋ ਸਕੇ, ਕਿਉਂਕਿ ਜੇਕਰ ਪਾਣੀ ਇੱਥੋਂ ਓਵਰਫਲੋ ਹੋ ਜਾਂਦਾ ਘੱਗਰ ਦਾ ਤਾਂ ਆਸੇ-ਪਾਸੇ ਪੱਚੀ ਤੀਹ ਪਿੰਡਾਂ ਨੂੰ ਇਸ ਦੀ ਮਾਰ ਦੇਖਣ ਨੂੰ ਮਿਲ ਸਕਦੀ ਹੈ। ਕੈਮਰਾ ਸੋਗੀ ਰਕੇਸ਼ ਦੇ ਨਾਲ ਰਾਜੀਵ ਸ਼ਰਮਾ, daily post punjabi.